ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾਉਣੇ ਆ ਵੱਖਰੀ ਚੀਜ਼, ਠੀਕ ਆ ਜੀ। ਬਾਈ ਜੀ, ਮੈਂ ਤਾਂ ਪਹਿਲੀ ਵਾਰ ਦੇਖੀ ਆ ਤੇ ਤੁਸੀਂ ਦੇਖਿਓ, ਕਹਿਣਾ ਕੀ ਆ। ਬਾਕੀ ਕਮੈਂਟ ਕਰ ਦਿਓ ਜੇ ਕਿਸੇ ਕੋਲ ਹੋਰ ਵੀ ਹੋਈ ਵੀ, ਕਮੈਂਟ 'ਚ ਦੱਸ ਦਿਓ ਜੇ ਕਿਸੇ ਕੋਲ ਦੋ ਥਣਾਂ ਵਾਲੀ ਮੱਝ ਹੈਗੀ ਆ ਜੀ। ਤੇ ਬਾਈ ਕੋਲ ਮੱਝ ਸੀ ਤੇ ਬਾਈ ਕਹਿੰਦਾ ਕੱਟੀਆਂ ਵੀ ਬਾਈ ਦੋ ਥਣਾਂ ਵਾਲੀਆਂ ਦਿੰਦੀ ਹੈ, ਠੀਕ ਆ ਜੀ। ਬਾਕੀ ਆਪਾਂ ਲੈਣਾ ਡਿਟੇਲ ਬਾਈ ਤੋਂ। ਦੇਖ ਸਕਦੇ ਹੋ ਬਾਈ ਜੀ, ਬੱਕਰੀ ਵਾਂਗੂ ਦੋ ਥਣ ਹੀ ਲੱਗੇ ਪਏ ਜੀ ਇਹਦੇ। ਪਿੰਡ ਮੌੜ ਨਾਭਾ। ਦੇਖ ਸਕਦੇ ਭਰਾ, ਚੱਡਾ ਤੁਹਾਨੂੰ ਦਿਖਾਉਣੇ ਆ ਜੀ, ਦੋ ਥਣ ਆ ਸਿਰਫ। ਤੇ ਬਾਕੀ ਲੈਣਾ ਡਿਟੇਲ ਬਾਈ ਤੋਂ ਤੇ ਸੂਣ ਸਾਣ ਬਾਰੇ ਵੀ ਪੁੱਛਦੇ ਆ, ਬਾਕੀ ਪਿੰਡ ਪਿੰਡ ਵੀ ਪੁੱਛਦੇ ਬਾਈ ਨੂੰ, ਸਾਰਾ ਡਿਟੇਲ ਤੁਹਾਨੂੰ ਦੱਸ ਦਿਓ।
ਮਾਰਦੀ ਆ ਇੱਧਰ ਹੋ ਜਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਭਰਾ ਆਪਣਾ?
ਨਾਂ ਕੁਲਵੰਤ ਸਿੰਘ ਜੀ।
ਪਿੰਡ ਵੀਰੇ?
ਪਿੰਡ ਮੌੜ ਨਾਭਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਭਰਾ।
ਨੰਬਰ ਛਿਆਸੀ ਨੌ ਪਚਾਨਵੇਂ ਜੀ, ਪਚਾਨਵੇਂ ਚਾਰ ਪਚਾਸੀ ਜੀ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਬਾਈ ਆਪਾਂ ਨੂੰ ਰੱਖੀ ਨੂੰ ਇਹ ਦੋ ਥਣਾਂ ਵਾਲੀ?
ਇਹ ਵੀਰੇ ਆਪਣੇ ਚਾਰ ਸਾਲ ਹੋਣ ਵਾਲੀ ਹੈ ਜੀ।
ਠੀਕ ਹੈ ਜੀ।
ਤੇ ਆਪਣੀ ਘਰ ਦੀ ਕੋਈ ਝੋਟੀ ਸੀਗੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੱਟੀਆਂ ਦਿੰਦੀ ਬਾਈ?
ਇਹ ਹਾਂਜੀ, ਪਿਛਲੀ ਵਾਰ ਕੱਟੀ ਦਿੱਤੀ ਸੀ ਦੋ ਥਣਾਂ ਵਾਲੀ, ਉਹ ਆਪਾਂ ਸੇਲ ਕਰਤੀ ਸੀ ਜੀ।
ਹਾਂਜੀ। ਠੀਕ ਹੈ ਜੀ।
ਤੇ ਹੁਣ ਮੇਰੇ ਡੇਢ ਕੁ ਮਹੀਨਾ ਰਹਿ ਗਿਆ ਜੀ ਸੂਣ ਦਾ ਇਹਦਾ।
ਠੀਕ ਆ, ਹੁਣ ਡੇਢ ਮਹੀਨਾ ਰਹਿ ਗਿਆ ਬਾਈ ਜੀ ਸੂਣ ਦਾ।
ਹਾਂਜੀ।
ਤੇ ਦੋ ਥਣਾਂ ਵਾਲੀ ਦਿੰਦੇ ਆ ਬਾਈ। ਦੁੱਧ ਦੁੱਧ ਕੀ ਆਪਣਾ ਦਿੰਦੀ ਸੀ
ਦੁੱਧ ਦੋਨਾਂ ਥਣਾਂ ਚੋਂ ਦਸ ਲੀਟਰ ਦੇ ਦਿੰਦੀ ਸੀਗੀ ਜੀ।
ਦੋਨਾਂ ਵੇਲਿਆਂ ਦਾ?
ਹਾਂਜੀ।
ਕੱਟੀਆਂ ਚੁੰਘਾ ਦੂ ਕੇ?
ਹਾਂਜੀ ਹਾਂਜੀ, ਕੱਟੀ ਚੁਗਾ ਦੀ।
ਠੀਕ ਹੈ ਬਾਈ, ਦੇਖ ਸਕਦੇ ਹੋ ਚੰਗੀ ਤਰ੍ਹਾਂ। ਦੋ ਥਣਾਂ ਵਾਲੀ ਵੱਖਰੀ ਚੀਜ਼ ਆ। ਜੇ ਕਿਸੇ ਨੇ ਦੇਖੀ ਹੈ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ।
ਹਾਂ,
ਮੈਂ ਤਾਂ ਬਾਈ ਜੀ ਪਹਿਲੀ ਵਾਰ ਦੇਖੀ ਆ, ਤੇ ਜੇ ਕਿਸੇ ਨੇ ਦੱਸ ਦੇਖੀ ਤਾਂ ਦੱਸ ਦਿਓ ਬਾਈ ਜੀ। ਮੈਂ ਦਿਖਾਉਣ ਦੀ ਖਾਤਰ ਹੀ ਵੀਡੀਓ ਬਣਾਈ ਆ, ਠੀਕ ਹੈ ਜੀ, ਵੀ ਬਾਈ ਨੂੰ ਜਿਹਨੂੰ ਨਹੀਂ ਪਤਾ।
ਸੇਲ ਨਹੀਂ ਕਰਨੀ ਜੀ।
ਅੱਛਾ, ਸੇਲ ਨਹੀਂ ਕਰਨੀ ਬਈ?
ਨਹੀਂ, ਰੱਖੀ ਵੀ ਆਪਣੀ।
ਬਾਈ ਜੀ ਕਹਿੰਦਾ ਸੇਲ ਨਹੀਂ ਕਰਨੀ, ਰੱਖੀ ਵੀ ਆ ਜੀ। ਤੇ ਦੇਖੋ ਬਾਬੇ ਦੀ ਕਿਰਪਾ ਨਾਲ ਚਾਰ ਥਣਾਂ ਵਾਲੀ ਦੇਊ, ਦੋ ਥਣਾਂ ਵਾਲੀ ਦੇਊ ਕੱਟੀ ਹੁਣ। ਤੇ
ਇਹ ਨੇੜੇ ਤੇੜੇ ਹੈ ਨਹੀਂ ਸਾਡੇ ਪਿੰਡਾਂ 'ਚ ਕਿਤੇ।
ਅਸਾਂ ਨੇੜੇ ਤੇੜੇ ਹੈ ਨਹੀਂ ਬਾਈ?
ਨਹੀਂ, ਹੋਰ ਤਾਂ ਕਿਤੇ ਦੇਖੀ ਨਿਕਲੇ, ਇਹੀ ਹੈ ਜੀ ਸਾਡੇ ਕੋਲ।
ਸੀਲ ਸੂਲ ਬਹੁਤ ਆ ਜੀ।
ਹਾਂ, ਨਹੀਂ, ਉਹ ਕੌੜੀ ਹੈ ਜੀ ਇਹਦਾ।
ਅੱਛਾ, ਮਾੜੀ ਮੋਟੀ ਚੱਲੇ ਤਾਂ ਕਰਦੀ ਹੁੰਦੀ ਹੈ ਨਾ, ਉਹ ਵੈਸੇ ਡਰਦੀ ਹੈ ਨਾ, ਜੱਕਦੀ ਹੈ ਤਾਂ ਕਰਕੇ ਵੀਡੀਓ ਬਣਾਉਂਦੇ ਹਨਾ।
ਕੌੜੀ ਹੈ ਇਹਦਾ। ਹਾਂ ਜੀ, ਉਹ ਕਰਦੀ ਹੈ ਜੀ। ਹਾਂਜੀ ਹਾਂਜੀ, ਇੱਕ ਐ।
ਹਾਂਜੀ ਭਰਾ, ਜੇ ਕਿਸੇ ਨੂੰ ਨਿਗਾਹ ਚ ਹੋਈ ਤਾਂ ਦੱਸਿਓ ਜ਼ਰੂਰ ਵੀ ਆਪਾਂ ਵੀਡੀਓ ਬਣਾਵਾਂਗੇ ਫੇਰ ਕੋਈ ਦੋ ਥਣਾਂ ਵਾਲੀ ਦੀ ਕੋਈ ਵੱਖਰੀ ਚੀਜ਼ ਹੁੰਦੀ ਉਹਦੀ ਬਣਾ ਦੱਸ ਦਿਆ ਕਰੋ, ਤੇ ਵੀਡੀਓ ਕਮੈਂਟ 'ਚ ਦੱਸ ਦਿਆ ਕਰੋ। ਪਿੰਡ 'ਚ ਵੀ ਹੁੰਦੀ ਕਈ ਵਾਰ। ਤੇ ਮੋੜ ਨਾਭੇ ਪਿੰਡ ਆ ਜੀ। ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਾਂਗੇ। ਆਪਣਾ ਨੰਬਰ ਹੈਗਾ ਭਰਾ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। ਬਾਕੀ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ, ਠੀਕ ਹੈ ਨਾ। ਬਾਕੀ ਬਾਈ ਨੇ ਪਹਿਲਾਂ ਵਾਲੀ ਕੱਟੀ ਸੇਲ ਕਰਤੀ ਜੀ। Okay, bye.